ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਹੁਤ ਦੇਰ ਬਾਅਦ, ਮੇਰੇ ਖਿਆਲ ਬੱਤੀ ਪੈਂਤੀ ਸਾਲ ਬਾਅਦ ਆਪਣੇ ਪਿੰਡ ਦੀ ਇਸ ਗਰਾਊਂਡ ਦੇ ਵਿੱਚ ਆਉਣ ਦਾ ਅ, ਮੌਕਾ ਮਿਲਿਆ। ਇਹ ਵੀ ਭਾਈ ਬੂਟਾ ਸਿੰਘ, ਭਾਈ ਓਂਕਾਰ ਸਿੰਘ ਤੇ ਆਪਣੇ ਗੁਰਮੀਤ ਸਿੰਘ ਤੇ ਸਾਰੇ ਦੋਸਤਾਂ ਨੇ ਅ, ਮੈਨੂੰ ਹੁਕਮ ਕੀਤਾ ਕਿ ਤੁਹਾਡੇ ਦਰਸ਼ਨ ਕਰਾਂ। ਸਾਰੇ ਸੰਸਾਰ ਦੇ ਵਿੱਚ ਫੇਸਬੁੱਕ ਰਾਹੀਂ, YouTube ਰਾਹੀਂ ਇਹ ਸੰਦੇਸ਼ ਬੂਟਾ ਸਿੰਘ ਉਹਨਾਂ ਦਾ ਜਾਂਦਾ ਤੇ ਨਵੀਂ ਪੀੜ੍ਹੀ ਨੇ ਬਹੁਤ ਉਦਮ ਕੀਤਾ। ਭਾਈ ਤਰਲੋਕ ਚੰਦ ਜੀ ਤੇ ਹੋਰ ਸਾਡੇ ਦੋਸਤ ਨਿਰਮਲ ਸਿੰਘ ਜੀ, ਸਾਰੇ, ਕੋਈ ਰਹਿ ਨਾ ਜਾਵੇ, ਜੋਗਾ ਸਿੰਘ ਜੀ, ਤੇ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ। ਇਹ ਟੂਰਨਾਮੈਂਟ ਪਧਿਆਣੇ ਦੇ ਵਿੱਚ ਉਣਾਸਠ ਤੋਂ ਸ਼ੁਰੂ ਹੋਈ, ਉਣਹੱਤਰ ਤੋਂ ਲੈ ਕੇ, ਤੇ ਇਸ ਗਰਾਊਂਡ ਦੇ ਵਿੱਚ ਹੰਸਰਾਜ ਜੀ ਹੰਸ, ਸਰਦੂਲ ਸਿਕੰਦਰ ਜੀ, ਨੂਰੀ ਜੀ ਤੇ ਦਾਸ ਆਂਚਲ ਸਾਹਿਬ ਤੇ ਹੋਰ ਬਹੁਤ ਸਾਰੇ ਜਿਹੜੇ ਇਸ ਵੇਲੇ ਐਮਪੀ ਗਵਰਨਮੈਂਟ ਦੇ ਵਿੱਚ ਬੈਠੇ ਆ, ਸੈਂਟਰ ਗਵਰਨਮੈਂਟ ਦੇ ਵਿੱਚ, ਇੱਥੇ ਗਾ ਗਏ ਆ ਇੱਥੇ ਸਟੇਜ ਦੇ ਉੱਤੇ। ਤੇ ਇਹ ਬਹੁਤ ਮਾਣ ਦੀ ਗੱਲ ਹੈ ਤੇ ਇਸ ਨਵੀਂ ਪੀੜ੍ਹੀ ਦੇ ਆ ਕਾਕਾ ਬੂਟਾ ਸਿੰਘ, ਨਵੀਂ ਪੀੜ੍ਹੀ ਨੇ ਇਹਨੂੰ ਆਪਣੇ ਮੋਢਿਆਂ ਤੇ ਚੱਕ ਕੇ ਪਧਿਆਣੇ ਨੂੰ ਜਿਉਂਦਾ ਰੱਖਿਆ। ਅਸੀਂ ਤੇ ਤਰਲੋਕ ਚੰਦ, ਇਹ ਤਰਲੋਕ ਚੰਦ ਸਾਤੋਂ ਇੱਕ ਸਾਲ ਅੱਗੇ ਪੜ੍ਹਦੇ ਸੀ। ਅਸੀਂ ਹੁਣ ਬਜ਼ੁਰਗ ਹੋ ਗਏ। ਇਹਨਾਂ ਨੇ ਇਹਨਾਂ ਨੇ ਆਪਣੇ ਮੋਢਿਆਂ ਤੇ ਚੱਕ ਕੇ ਪਧਿਆਣੇ ਦਾ ਨਾਮ ਸਾਰੇ ਸੰਸਾਰ ਦੇ ਵਿੱਚ ਰੋਸ਼ਨ ਅਫਜ਼ਾਈ ਕਰਦਾ ਤੇ ਇਹਨਾਂ ਦੇ ਨਾਂ ਦੇ ਉੱਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ।